ਆਪਾਂ ਸਾਰੇ ਇਹ ਕਹਿ ਦਿੰਦੇ ਹਾਂ ਕਿ ਬਹੁਤ ਨਸ਼ਾ ਹੈ ਜਾਂ ਬੇਰੁਜ਼ਗਾਰੀ ਬਹੁਤ ਹੈ, ਮਹਿੰਗਾਈ ਬਹੁਤ ਹੈ, ਪਰ ਉਹਦਾ ਹੱਲ ਕਿਵੇਂ ਕੱਢਣਾ ਇਹ ਕੋਈ ਨਹੀਂ ਦੱਸ ਰਿਹਾ। ਕਿ ਜੇ ਉਹ ਪੜ੍ਹਾਉਂਦੇ ਆ ਬੱਚੇ ਨੂੰ, ਨਿਰਾਸ਼ਾਵਾਦੀ ਨਾ ਬਣਾਉਣ, ਆਸ਼ਾਵਾਦੀ ਬਣਾਉਣ। ਬੱਚੇ ਨੂੰ ਜੇ ਸਰਕਾਰੀ ਨੌਕਰੀ ਨਹੀਂ ਵੀ ਮਿਲੀ, ਜੋਬ ਨਹੀਂ ਮਿਲੀ, ਜਿਹੜੇ ਸਾਡੇ ਬਜ਼ੁਰਗ ਹੁੰਦੇ ਸੀ ਨਾ, ਅਨਪੜ੍ਹ ਤਾਂ ਲੋਕ ਕਹਿ ਦਿੰਦੇ ਸੀ ਜੇ ਤਾਂ ਅਨਪੜ੍ਹ ਹੈ, ਅਨਪੜ੍ਹ ਹੈ, ਪਰ ਮੈਨੂੰ ਲੱਗਦਾ ਵੀ ਉਹਨਾਂ ਦੇ ਅਨਪੜ੍ਹ ਹੋਣ 'ਤੇ ਵੀ ਬਹੁਤ ਜ਼ਿਆਦਾ ਦਿਮਾਗ ਸੀ। ਜਿੰਨੇ ਅਸੀਂ ਹੁਣ ਪੜ੍ਹੇ ਲਿਖੇ ਹੋ ਗਏ ਹਾਂ ਅਤੇ ਉਨਾ ਹੀ ਅਸੀਂ ਟੈਨਸ਼ਨਾਂ 'ਚ ਰਹਿਣ ਲੱਗ ਗਏ, ਉਨਾ ਹੀ ਅਸੀਂ ਮੈਨੂੰ ਲੱਗਦਾ ਵੀ ਅਨਪੜ੍ਹ ਤੋਂ ਵੀ ਵੱਧ ਹੋ ਗਏ ਹਾਂ। ਮੈਂ ਇਹ ਇੱਕ ਅਪੀਲ NRI ਵੀਰ ਭੈਣਾਂ ਨੂੰ ਵੀ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਦਾਨ ਦੇਣ ਦਾ ਤਰੀਕਾ ਵੀ ਬਦਲੋ। ਇੱਕ ਪਿੰਡ 'ਚ 5-6 ਪਿੰਡਾਂ ਨੂੰ ਲੈ ਕੇ ਇੱਕ ਪਿੰਡ 'ਚ ਫੈਕਟਰੀ ਲਾ ਦੇਣ, ਜਿਹੜੇ ਪਿੰਡਾਂ ਦੇ ਲੋਕਾਂ ਨੂੰ ਰੁਜ਼ਗਾਰ ਮਿਲ ਜੂਗਾ, ਆਪੇ ਹੀ ਨਸ਼ਿਆਂ ਵੱਲ ਨਹੀਂ ਜਾਊਗਾ, ਕਿਉਂਕਿ ਨਸ਼ੇ ਦੇ ਵਿੱਚ ਬੰਦਾ ਬੇਰੁਜ਼ਗਾਰੀ ਕਰਕੇ ਹੀ ਜਾਂਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਤੇ ਮੈਂ ਡਾਕਟਰ ਸਰਬਜੀਤ ਕੌਰ ਬਰਾੜ ਮੋਗਾ, ਮੈਂ ਡਾਕਟਰ ਵੀ ਹਾਂ ਅਤੇ ਡਾਕਟਰੀ ਦੇ ਨਾਲ ਲੇਖਕ ਵੀ ਹਾਂ ਔਰ ਸਮਾਜ ਸੇਵੀ ਸੰਸਥਾ ਨਾਲ ਜਿਹੜੀ ਮੈਂ ਜੁੜੀ ਹਾਂ। ਅਤੇ ਆਓ ਅੱਜ ਆਪਾਂ ਗੱਲ ਕਰਦੇ ਹਾਂ ਕੁਛ ਸਮਾਜਿਕ ਬੁਰਾਈਆਂ 'ਤੇ। ਸਾਡੇ ਜਿਹੜੇ ਸਮਾਜ ਵਿੱਚ ਬਹੁਤ ਸਾਰੀਆਂ ਜਿਹੜੀਆਂ ਬੁਰਾਈਆਂ ਏ, ਸਮਾਜਿਕ ਬੁਰਾਈਆਂ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ, ਜਿਨ੍ਹਾਂ ਵਿੱਚ ਮੁੱਦੇ ਤਾਂ ਬਹੁਤ ਹੈ, ਪਰ ਅੱਜ ਅਸੀਂ ਥੋੜ੍ਹੀ ਜਿਹੀ ਗੱਲਬਾਤ ਸ਼ੋਰਟ 'ਚ ਕਰਾਂਗੇ ਬੇਰੁਜ਼ਗਾਰੀ ਔਰ ਨਸ਼ਿਆਂ 'ਤੇ, ਜਿਹੜਾ ਸਾਡੇ ਦੇਸ਼ ਨੂੰ, ਸਾਡੀ ਜਵਾਨੀ ਨੂੰ ਘੁਣ ਵਾਂਗ ਖਾ ਰਹੇ ਨੇ। ਅਤੇ ਹਰ ਇੱਕ ਕੋਈ ਇਹਦੇ 'ਤੇ ਗੱਲ ਬਹਿਸ ਤਾਂ ਛੇੜ ਲੈਂਦਾ, ਪਰ ਉਹਦਾ ਆਪਾਂ ਕੀ ਨਤੀਜਾ, ਉਹਨੂੰ ਕਿਵੇਂ ਠੀਕ ਕਰਨਾ ਹੈ, ਕਿਵੇਂ ਆਪਾਂ ਉਹਨੂੰ ਸੈੱਟ ਕਰਨਾ ਉਹਨੂੰ ਆਪਾਂ ਕੋਈ ਨਹੀਂ ਉਸ ਮੁੱਦੇ ਨੂੰ ਚੱਕ ਰਿਹਾ। ਕਿਉਂਕਿ ਜਿਵੇਂ ਮੰਨ ਲਓ ਵੀ ਆਪਾਂ ਹਰ ਇੱਕ ਥਾਂ ਕਹਿ ਦਿੰਦੇ ਹਾਂ ਕਿ ਪੰਜਾਬੀ ਮਾਂ ਬੋਲੀ ਨੂੰ ਆਪਾਂ ਪ੍ਰਮੋਟ ਕਰੀਏ ਜੀ, ਪੰਜਾਬੀ ਬੋਲੋ, ਪੰਜਾਬੀ ਲਿਖੋ, ਉਹੀ ਚੀਜ਼ ਇੱਥੇ ਆ ਜਾਂਦੀ ਹੈ ਕਿ ਆਪਾਂ ਸਾਰੇ ਇਹ ਕਹਿ ਦਿੰਦੇ ਹਾਂ ਕਿ ਭਾਈ ਬਹੁਤ ਨਸ਼ਾ ਏ ਸਾਰੇ ਥਾਈਂ, ਪਿੰਡਾਂ 'ਚ, ਸ਼ਹਿਰਾਂ 'ਚ ਲਾ ਲਓ, ਜਾਂ ਬੇਰੁਜ਼ਗਾਰੀ ਬਹੁਤ ਹੈ, ਮਹਿੰਗਾਈ ਬਹੁਤ ਹੈ, ਪਰ ਉਹਦਾ ਹੱਲ ਕਿਵੇਂ ਕੱਢਣਾ ਇਹ ਕੋਈ ਨਹੀਂ ਦੱਸ ਰਿਹਾ। ਕਿਉਂਕਿ ਤੁਸੀਂ ਦੇਖਦੇ ਹੋ ਕਿ ਆਪਾਂ ਮੱਧ ਵਰਗੀ ਜਿਹੜੇ ਪਰਿਵਾਰ ਹੈ, ਉਹ ਆਪਣੇ ਬੱਚੇ ਨੂੰ ਜਿੰਨੀ ਕੁ ਪੂੰਜੀ ਹੁੰਦੀ ਹੈ ਉਹ ਲਾ ਕੇ ਜਿਹੜਾ ਹੈਗਾ ਪੜ੍ਹਾ ਦਿੰਦੇ ਆ। ਉਹਨਾਂ ਨੂੰ ਇਹ ਹੁੰਦਾ ਕਿ ਸਾਡਾ ਬੱਚਾ ਪੜ੍ਹ ਕੇ ਚਲੋ ਵੀ ਕੋਈ ਨੌਕਰੀ 'ਤੇ ਲੱਗ ਜੂਗਾ ਜਾਂ ਕੋਈ ਚੰਗਾ ਹੋਰ ਰੁਜ਼ਗਾਰ ਉਹਨੂੰ ਮਿਲ ਜੂਗਾ। ਪਰ ਹੁੰਦਾ ਕੀ ਹੈ, ਐਂਡ 'ਤੇ ਜਦੋਂ ਉਹ ਬੱਚਾ ਪੜ੍ਹ ਆਉਂਦਾ, ਸਾਰੀ ਪੂੰਜੀ ਮਾਂ ਪਿਓ ਦੀ ਉਹਦੇ 'ਤੇ ਲੱਗ ਜਾਂਦੀ ਹੈ ਅਤੇ ਐਂਡ 'ਤੇ ਉਹ ਤੁਰਿਆ ਫਿਰਦਾ ਨਿਰਾਸ਼ ਹੋ ਜਾਂਦਾ ਜਦੋਂ ਉਹਨੂੰ ਨੌਕਰੀ ਨਹੀਂ ਮਿਲਦੀ। ਅਤੇ ਇੱਥੇ ਮੈਂ ਇਹ ਵੀ ਕਹਿਣਾ ਚਾਹਾਂਗੀ ਮਾਂ ਪਿਓ ਨੂੰ ਕਿ ਜੇ ਉਹ ਪੜ੍ਹਾਉਂਦੇ ਆ ਬੱਚੇ ਨੂੰ, ਪਰ ਉਹਨੂੰ ਆਸ਼ਾਵਾਦੀ ਦੇ ਨਾਲ, ਮਤਲਬ ਨਿਰਾਸ਼ਾਵਾਦੀ ਨਾ ਬਣਾਉਣ, ਆਸ਼ਾਵਾਦੀ ਬਣਾਉਣ, ਤਾਂ ਕਿ ਬੱਚੇ ਨੂੰ ਜੇ ਸਰਕਾਰੀ ਨੌਕਰੀ ਨਹੀਂ ਵੀ ਮਿਲੀ, ਜੋਬ ਨਹੀਂ ਮਿਲੀ, ਤਾਂ ਉਹ ਉਵੇਂ ਦਾ ਕੋਈ ਰੁਜ਼ਗਾਰ ਕਰ ਲਵੇ ਜਿਹੜਾ ਉਹਨੂੰ ਆਪਦੇ ਲਾਈਫ ਦੇ ਵਿੱਚ ਕੰਮ ਆਵੇ। ਦੂਜੀ ਗੱਲ ਇਹ ਪਹਿਲਾਂ ਜਿਹੜੇ ਸਾਡੇ ਬਜ਼ੁਰਗ ਹੁੰਦੇ ਸੀ ਨਾ, ਉਹ ਕੀ ਕਰਦੇ ਸੀ ਵੀ ਉਦੋਂ ਅਨਪੜ੍ਹਤਾ ਲੋਕ ਕਹਿ ਦਿੰਦੇ ਸੀ ਜੇ ਤਾਂ ਅਨਪੜ੍ਹ ਹੈ, ਅਨਪੜ੍ਹ ਹੈ, ਪਰ ਮੈਨੂੰ ਲੱਗਦਾ ਵੀ ਉਹਨਾਂ ਦੇ ਅਨਪੜ੍ਹ ਹੋਣ 'ਤੇ ਵੀ ਬਹੁਤ ਜ਼ਿਆਦਾ ਦਿਮਾਗ ਸੀ, ਕਿਉਂਕਿ ਉਹ ਤਾਂ 20-20, 25-25 ਜਿਹੜੇ ਪਰਿਵਾਰ ਦੀ ਫੈਮਿਲੀ ਵੀ ਚਲਾ ਲੈਂਦੇ ਸੀ। ਕੋਈ ਉਦੋਂ ਟੈਨਸ਼ਨ ਨਹੀਂ ਹੁੰਦੀ ਸੀ, ਸਟਰੈਸ ਨਹੀਂ ਹੁੰਦਾ ਸੀ। ਉਹ ਉਦੋਂ ਪੜ੍ਹੇ ਲਿਖਿਆਂ ਨਾਲੋਂ ਵੀ ਵੱਧ ਸੀ। ਅਤੇ ਮੈਨੂੰ ਲੱਗਦਾ ਵੀ ਜਿੰਨੇ ਅਸੀਂ ਹੁਣ ਪੜ੍ਹੇ ਲਿਖੇ ਹੋ ਗਏ ਹਾਂ ਅਤੇ ਉਨਾ ਹੀ ਅਸੀਂ ਟੈਨਸ਼ਨਾਂ 'ਚ ਰਹਿਣ ਲੱਗ ਗਏ, ਉਨਾ ਹੀ ਅਸੀਂ ਮੈਨੂੰ ਲੱਗਦਾ ਵੀ ਅਨਪੜ੍ਹ ਤੋਂ ਵੀ ਵੱਧ ਹੋ ਗਏ ਹਾਂ, ਕਿਉਂਕਿ ਅਸੀਂ ਉਹ ਸਿਸਟਮ ਨਹੀਂ ਸਿੱਖ ਰਹੇ, ਅਸੀਂ ਆਪਦੇ ਬਜ਼ੁਰਗਾਂ ਕੋਲ ਨਹੀਂ ਬਹਿ ਰਹੇ, ਵੀ ਉਹਦਾ ਤਰੀਕਾ ਨਹੀਂ ਸਾਨੂੰ ਆ ਰਿਹਾ ਵੀ ਅਸੀਂ ਆਪਦੀ ਜ਼ਿੰਦਗੀ ਪੜ੍ਹ ਲਏ ਹਾਂ, ਉਹਨੂੰ ਜਿਉਣਾ ਕਿਵੇਂ ਆ। ਇਹਦੇ ਵਿੱਚ ਹੋੜ ਥੋੜ੍ਹੀ ਮੈਂ ਪੈਸੇ ਦੀ ਵੀ ਮੰਨਦੀ ਹਾਂ ਕਿ ਬੰਦਾ ਇਨਸਾਨ ਪੈਸੇ ਵੱਲ, ਜਿਹੜੀ ਨਵੀਂ ਨੌਜਵਾਨ ਪੀੜ੍ਹੀ ਆ, ਉਹ ਰੁਝਾਨ ਜਿਹੜਾ ਉਹਨਾਂ ਦਾ ਪੈਸੇ ਵੱਲ ਜ਼ਿਆਦਾ ਹੋ ਗਿਆ ਵੀ ਛੇਤੀ ਅਸੀਂ ਜਿਹੜੇ ਅਮੀਰ ਬਣੀਏ। ਛੇਤੀ ਅਮੀਰੀ ਦੇ ਚੱਕਰ ਵਿੱਚ ਉਹ ਫਿਰ ਜਾਂ ਤਾਂ ਜਿਵੇਂ ਹੁਣ ਵਿਦੇਸ਼ਾਂ ਨੂੰ ਜਾ ਰਹੇ ਆ, ਜਾਂ ਫਿਰ ਉਹ ਲੁੱਟ ਖਸੁੱਟ ਕਰਦੇ ਆ, ਲੁੱਟਾ ਖੋਹੀ ਕਰਦੇ ਆ, ਮਾਰੋ ਮਰਾਈ, ਜਿਵੇਂ ਤੁਸੀਂ ਨਿੱਤ ਦੀਆਂ ਘਟਨਾਵਾਂ ਆਪਾਂ ਦੇਖਦੇ ਹੈਗੇ ਆ ਆਪਣੇ ਜਿਹੜੇ ਸਮਾਜ ਵਿੱਚ ਹੋ ਰਹੀਆਂ, ਕਿਉਂਕਿ ਨਾ ਤਾਂ ਬੰਦਾ ਘਰੇ ਸੇਫ ਹੈ, ਕੋਈ ਬਿਜ਼ਨਸਮੈਨ ਨਹੀਂ ਸੇਫ ਆਪਦੇ ਆਫਿਸ ਦੇ ਵਿੱਚ, ਆਪਦੇ ਸਟੋਰ 'ਤੇ ਕੋਈ ਤੁਰਿਆ ਜਾਂਦਾ ਨਹੀਂ ਰਾਹ ਖੜ੍ਹੇ ਸੇਫ, ਅਤੇ ਉਹਦਾ ਕਾਰਨ ਇਹੀ ਹੈ। ਮੈਂ ਚਾਹੂੰਗੀ ਇਹ ਦੱਸਣਾ ਕਿ ਜਿਹੜੀ ਬੇਰੁਜ਼ਗਾਰੀ ਹੈ ਜਾਂ ਜਿਹੜੇ ਨਸ਼ੇ ਆਪਾਂ ਕਹਿ ਲੈਂਦੇ ਹਾਂ ਵੀ ਫਲਾਨਾ ਨਸ਼ੇ ਕਰਦਾ ਜੀ, ਸਾਡੇ ਤਾਂ ਬਹੁਤ ਨਸ਼ੇ ਹੋ ਗਏ ਦੇਸ਼ ਦੇ ਵਿੱਚ, ਮੈਂ ਉਹਨੂੰ ਬੇਰੁਜ਼ਗਾਰੀ ਮੁੱਢ ਸਮਝਦੀ ਹਾਂ ਉਸ ਚੀਜ਼ ਨੂੰ। ਬੇਰੁਜ਼ਗਾਰੀ ਨਾ ਹੋਵੇ ਸਾਡੇ ਸਮਾਜ ਦੇ ਵਿੱਚ ਅਤੇ ਇਹ ਨਸ਼ੇ ਆ ਜਿਹੜੇ ਕੋਈ ਨਹੀਂ ਕਰੂਗਾ, ਕਿਉਂਕਿ ਅੱਜ ਕੱਲ੍ਹ ਜਿਹੜਾ ਹੈਗਾ ਉਹ ਸਾਡਾ ਕੁੜੀਆਂ ਵੀ ਨਸ਼ੇ ਵਿੱਚ ਪੈ ਚੁੱਕੀਆਂ। ਉਹਨਾਂ ਦਾ ਵੀ ਕਾਰਨ ਇਹੀ ਹੈ ਕਿ ਘਰੇਲੂ ਜਿਹੜੀਆਂ ਸਿਸਟਮ ਹੀ ਇਹੋ ਜਿਹਾ ਹੋ ਗਿਆ, ਜਦੋਂ ਸਾਨੂੰ ਪੇਟ ਭਰਨ ਨੂੰ ਦੋ ਵੇਲੇ ਦੀ ਰੋਟੀ ਚਾਹੀਦੀ ਹੋਵੇ ਅਤੇ ਅਸੀਂ ਉਹਦੇ ਜੋਗੇ ਨਾ ਹੋਈਏ, ਫਿਰ ਸਾਨੂੰ ਕੋਈ ਨਾ ਕੋਈ ਕਦਮ ਚੱਕਣਾ ਪੈਂਦਾ ਹੈ। ਉੱਥੇ ਫਿਰ ਬੱਚੇ ਸਟਰੈਸ ਲੈਂਦੇ ਆ, ਉਹ ਘਰੇ ਘੱਟ ਗੱਲ ਸ਼ੇਅਰ ਕਰਦੇ ਆ, ਆਪਾਂ ਉਹਨੂੰ ਘੁੱਟੀ ਰੱਖਦੇ ਹਾਂ ਅਤੇ ਫਿਰ ਉਹ ਜਾਂਦੇ ਹੈਗੇ ਆ ਮਾੜੇ ਪਾਸੇ ਨੂੰ। ਜਿਵੇਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਸਾਡੇ ਬੁੱਧੀਜੀਵੀ ਵੀ ਜਾਂ ਕੋਈ ਸਰਕਾਰਾਂ ਲੈ ਲਓ, ਕੋਈ ਵੀ ਚੀਜ਼ ਲੈ ਲਓ, ਵੀ ਜਿਹੜੇ ਮੇਨ ਬੁੱਧੀਜੀਵੀ ਹੋ ਗਏ, ਸਮਾਜਿਕ ਸੰਸਥਾਵਾਂ ਹੋ ਗਈਆਂ, ਉਹ ਵੀ ਅੱਜ ਤੱਕ ਬਹਿਸਬਾਜ਼ੀ ਜ਼ਰੂਰ ਕਰਦੀਆਂ ਇਹਨਾਂ ਮੁੱਦਿਆਂ 'ਤੇ। ਪਰ ਮੈਂ ਬਹੁਤ ਜਿਹੜੇ ਹੈਗੇ ਆ ਲੈਕਚਰ ਅਟੈਂਡ ਕੀਤੇ, ਐਵੇਂ ਦੇ ਪ੍ਰੋਗਰਾਮ ਅਟੈਂਡ ਕੀਤੇ ਹੈਗੇ, ਸੈਮੀਨਾਰ, ਜਿੱਥੇ ਬਹਿਸ ਤਾਂ ਹੁੰਦੀ ਹੈ ਪਰ ਉਹਦਾ ਹੱਲ ਕੋਈ ਨਹੀਂ ਕੱਢਦਾ ਕਿ ਆਪਾਂ ਇਹਨੂੰ ਇੱਦਾਂ ਹੱਲ ਕਰ ਲਈਏ, ਕਿਉਂਕਿ ਸਾਨੂੰ ਇਕੱਲਾ ਸਰਕਾਰਾਂ 'ਤੇ ਵੀ ਨਹੀਂ ਰਹਿਣਾ ਚਾਹੀਦਾ। ਕੁਛ ਕੁ ਹੰਭਲਾ ਆਪਾਂ ਮਾਰੀਏ ਅਤੇ ਕੁਛ ਫਿਰ ਆਪਾਂ ਸਰਕਾਰ ਤੋਂ ਉਹ ਫੰਡ ਪਵਾਈਏ ਕਿ ਲਓ ਜੀ, ਇੰਨਾ ਸਾਡੇ ਪਿੰਡ ਨੇ ਇਕੱਠਾ ਕਰ ਲਿਆ ਅਤੇ ਇੰਨਾ ਤੁਸੀਂ ਸਾਨੂੰ ਦਿਓ, ਅਸੀਂ ਆਪਦੇ ਪਿੰਡ ਵਿੱਚ ਇੱਕ ਫੈਕਟਰੀ ਲਾਉਂਦੇ। ਕਿਉਂਕਿ ਤੁਸੀਂ ਦੇਖੋ ਕਿ ਮੈਂ ਇਹਦੇ ਵਿੱਚ ਅੰਗ ਸੰਗ ਜਿਹੜਾ ਚੈਨਲ ਹੈਗਾ, ਇਹਦੇ ਰਾਹੀਂ ਮੈਂ ਇਹ ਇੱਕ ਅਪੀਲ NRI ਵੀਰ ਭੈਣਾਂ ਨੂੰ ਵੀ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਦਾਨ ਦੇਣ ਦਾ ਤਰੀਕਾ ਵੀ ਬਦਲੋ। ਹਰ ਇੱਕ ਨੂੰ ਸਾਨੂੰ ਦਾਨ ਦੇਣ ਦਾ ਤਰੀਕਾ ਵੀ ਬਦਲਣਾ ਪੈਣਾ ਹੈਗਾ, ਜੇ ਅਸੀਂ ਬੇਰੁਜ਼ਗਾਰੀ ਔਰ ਜਿਹੜਾ ਨਸ਼ਿਆਂ ਨੂੰ ਠੱਲ੍ਹ ਪਾਉਣੀ ਆ ਤਾਂ। ਕਿਉਂਕਿ ਆਪਾਂ ਇਹ ਨਹੀਂ ਕਹਿੰਦੇ ਵੀ ਕਿਤੇ ਦਾਨ ਨਾ ਦਿਓ, ਜ਼ਰੂਰ ਦਿਓ, ਪਰ ਦਾਨ ਦੇਖ ਕੇ ਦਿਓ। ਜਿਵੇਂ ਸਮੇਂ ਦੀ ਸੋਚ ਬਦਲੀ ਆ, ਸਾਰਾ ਕੁਛ ਬਦਲਿਆ, ਪਰ ਦਾਨ ਆਪਾਂ ਉਸੇ ਤਰੀਕੇ ਨਾਲ ਹੀ ਦੇ ਰਹੇ ਹਾਂ ਵੀ ਜਿੱਥੇ ਬੇਫਾਲਤੂ ਜਾਂਦਾ ਹੈਗਾ। ਦੂਜੀ ਗੱਲ ਵੀ ਆਪਾਂ ਜਿਹੜਾ ਹੈਗਾ ਏ NIR ਵੀਰ ਭੈਣ ਸਾਡਾ ਬਹੁਤ ਸਾਥ ਦੇ ਸਕਦੇ ਆ ਇਸ ਮੁੱਦੇ 'ਤੇ, ਕਿ ਜਿਵੇਂ ਮੰਨ ਲਓ ਵੀ 5-6 ਪਿੰਡ ਦੇ NRI ਰਲ ਕੇ, ਬਹੁਤ ਵੀਰ ਭੈਣ ਐਵੇਂ ਦੇ ਹੈਗੇ ਜਿਹੜੇ ਬਹੁਤ ਦਾਨ ਆਪਦੇ ਪਿੰਡ ਨੂੰ ਭੇਜਦੇ ਆ ਹਰ ਸਾਲ ਜਾਂ ਕਈ ਮਹੀਨਿਆਂ ਬਾਅਦ, ਕਿ ਲਓ ਵੀ ਖੇਡਾਂ 'ਤੇ ਲਾ ਦਿਓ, ਸਕੂਲ 'ਤੇ ਲਾ ਦਿਓ, ਇੱਥੇ ਲਾ ਦਿਓ। ਅਤੇ ਮੈਂ ਇਹ ਇੱਕ ਸੁਝਾਅ ਹੀ ਆ ਮੇਰਾ ਕੋਈ, ਮੈਂ ਬਹੁਤਾ ਵੱਡੀ ਕੋਈ PhD ਤਾਂ ਕੀਤੀ ਨਹੀਂ ਹੈਗੀ ਇਸ ਚੀਜ਼ 'ਤੇ, ਪਰ ਇੱਕ ਸੁਝਾਅ ਜ਼ਰੂਰ ਹੈ ਸਮਾਜਿਕ ਬੁਰਾਈਆਂ ਨੂੰ ਦੇਖਦੇ ਹੋਏ ਕਿ ਜਿਹੜੇ NRI ਵੀਰ ਭੈਣਾਂ ਏ, ਉਹ ਥੋੜ੍ਹਾ ਥੋੜ੍ਹਾ ਦਾਨ ਵੀ ਆਪਦਾ ਕੱਢ ਕੇ ਇੱਕ 5-6 ਪਿੰਡਾਂ ਦੇ NRI ਵੀਰ ਭੈਣ ਇੱਕ ਇੱਕ ਪਿੰਡ 'ਚ 5-6 ਪਿੰਡਾਂ ਨੂੰ ਲੈ ਕੇ ਇੱਕ ਪਿੰਡ 'ਚ ਫੈਕਟਰੀ ਲਾ ਦੇਣ, ਉਹਦੇ ਤੋਂ ਕੁਛ ਪਿੰਡ ਦੇ ਸਰਪੰਚ ਨਾਲ ਰਲ ਕੇ ਉਹ ਉਹਨਾਂ ਤੋਂ ਮੰਗਣ ਕਿ ਸਾਨੂੰ ਭਾਈ ਥੋੜ੍ਹਾ ਫੰਡ ਤੁਸੀਂ ਸਰਕਾਰ ਤੋਂ ਦਵਾਓ। ਉਹਦੇ ਵਿੱਚ 5-6 ਜਿਹੜੇ ਪਿੰਡਾਂ ਦੇ ਲੋਕਾਂ ਨੂੰ ਰੁਜ਼ਗਾਰ ਮਿਲ ਜੂਗਾ। ਅਤੇ ਅੱਜ ਜਦੋਂ ਬੰਦੇ ਦੇ ਘਰੇ ਰੋਟੀ ਇਨਸਾਨ ਦੇ ਢਿੱਡ ਨੂੰ ਮਿਲਣ ਲੱਗ ਗਈ ਦੋ ਵੇਲੇ ਦੀ ਵਧੀਆ, ਅਤੇ ਉਹ ਜਿਹੜਾ ਹੈਗਾ ਏ ਆਪੇ ਹੀ ਨਸ਼ਿਆਂ ਵੱਲ ਨਹੀਂ ਜਾਊਗਾ, ਕਿਉਂਕਿ ਨਸ਼ੇ ਦੇ ਵਿੱਚ ਬੰਦਾ ਬੇਰੁਜ਼ਗਾਰੀ ਕਰਕੇ ਹੀ ਜਾਂਦਾ। ਇਹ ਮੁੱਦਾ ਜਿਹੜਾ ਖਾਸ ਵੇਖਣ ਨੂੰ ਆਉਂਦਾ ਆਮ ਜਿਹੜੇ ਚੱਲ ਰਿਹਾ ਹੈਗਾ, NGO ਜਾਂ ਕਿਸੇ ਵੀ ਸਮਾਜਿਕ ਸੰਸਥਾ ਕੋਲੇ ਕੋਈ ਐਵੇਂ ਦਾ ਰੌਲਾ ਆਉਂਦਾ, ਚਾਹੇ ਉਹ ਵਿਆਹ ਨੂੰ ਤਲਾਕਾਂ ਨੂੰ ਲੈ ਕੇ ਹੋ ਜਾਵੇ, ਘਰ ਦੇ ਝਗੜੇ ਨੂੰ ਲੈ ਕੇ ਹੋ ਜੇ, ਜਾਂ ਕੋਈ ਮਤਲਬ ਹੋਰ ਕਿਸੇ ਵੀ ਚੀਜ਼ ਨੂੰ, ਮੇਨ ਮੁੱਦਾ ਉੱਥੇ ਹੀ ਆ ਜਾਂਦਾ ਕਿ ਉਹ ਬੰਦਾ ਬੇਰੁਜ਼ਗਾਰ, ਉਹਦੇ ਘਰ ਦੀ ਸਮੱਸਿਆ ਹੁੰਦੀ ਹੈਗੀ ਆ ਜਿਹੜੀ, ਇਹ ਚੀਜ਼ ਵੀ ਮੇਨ ਹੈਗੀ ਆ। ਅਤੇ ਜੇ ਇੱਥੇ ਜਿਵੇਂ ਸਾਡੀਆਂ ਪੁਰਾਣੇ ਮਾਵਾਂ ਏ ਜਾਂ ਲਾ ਲਓ ਭੈਣਾਂ ਏ, ਸਾਡੀ ਪੀੜ੍ਹੀ ਤੁਰੀ ਆਉਂਦੀ ਹੈਗੀ, ਆਪਾਂ ਪੁਰਾਣੇ ਪਿੰਡਾਂ ਵਾਲੇ ਹੈਗੇ ਆ, ਜਾਂ ਉਹਨਾਂ ਨੂੰ ਬਹੁਤ ਚੀਜ਼ਾਂ ਇਹੋ ਜਿਹੀਆਂ ਆਉਂਦੀਆਂ ਬਣਾਉਣੀਆਂ, ਜਿਹੜੀਆਂ ਜਿਵੇਂ ਕੁੜੀਆਂ ਜਿਹੜੀਆਂ ਬਹੁਤ ਵਧੀਆ ਫੁਲਕਾਰੀਆਂ ਬਾਗ ਕੱਢ ਰਹੀਆਂ, ਅਤੇ ਜੇ ਉਹਨਾਂ ਨੂੰ ਐਵੇਂ ਦੀਆਂ ਫੈਕਟਰੀਆਂ 'ਚ ਕੋਈ ਇੱਕ ਪਲੇਟਫਾਰਮ ਮਿਲ ਜੇ ਤਾਂ ਉਹ ਕਿੰਨੀਆਂ ਹੋਰ ਕੁੜੀਆਂ ਨੂੰ ਰੁਜ਼ਗਾਰ ਦੇ ਸਕਦੀਆਂ ਏ। ਜਿਵੇਂ ਸਾਡੀਆਂ ਮਾਵਾਂ ਅਚਾਰ ਬਹੁਤ ਵਧੀਆ, ਮੁਰੱਬੇ ਬਹੁਤ ਵਧੀਆ ਪਾ ਲੈਂਦੀਆਂ, ਸਾਗ ਕਿੰਨਾ ਵਧੀਆ ਬਣਾਉਂਦੀਆਂ। ਜਿਵੇਂ ਬਾਹਰਲੇ ਕੰਟਰੀ ਵਿੱਚ ਵੀ ਤਾਂ ਆਪਾਂ ਡੱਬਾ ਪੈਕਿੰਗ ਹੀ ਚੀਜ਼ ਲੈਂਦੇ ਹਾਂ। ਨਾਲੇ ਤਾਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਏ ਉਹ ਸੱਭਿਆਚਾਰ ਦੀ ਨਿਸ਼ਾਨੀ ਹੈਗੀਆਂ, ਅਤੇ ਲੋਕ ਮੁੜ ਵੀ ਰਹੇ ਆ ਇੱਧਰ ਨੂੰ। ਉਹ ਚਾਹੁੰਦੇ ਆ ਕਿ ਸਾਨੂੰ ਪੁਰਾਣੀਆਂ ਦਰੀਆਂ ਮਿਲਣ, ਸਾਨੂੰ ਚਾਦਰਾਂ ਮਿਲਣ, ਸਾਨੂੰ ਛਿੱਕੂ ਮਿਲਣ ਬਣੇ ਹੋਏ, ਜਿਹੜੀਆਂ ਪੁਰਾਣੀਆਂ ਟੋਕਰੀਆਂ ਬਣਾਉਂਦੀਆਂ ਹੁੰਦੀਆਂ ਸੀ ਸਾਡੀਆਂ ਦਾਦੀਆਂ ਮਾਵਾਂ ਦੀਆਂ ਹੈਗੀਆਂ, ਮੇਰੀਆਂ ਸਾਂਭ ਕੇ ਰੱਖੀਆਂ ਹੋਈਆਂ, ਮੇਰੇ ਖੁਦ ਦੇ ਹੱਥ ਦੀ ਕਢਾਈ ਕੀਤੀ ਹੋਈ ਆ।
ਪਰ ਉਹਨਾਂ ਨੂੰ ਆਪਾਂ ਨਾ ਇੱਕ ਵੀ ਵੇਸਟ ਵਸਤੂ ਸਮਝ ਕੇ ਇੱਕ ਪਾਸੇ ਲਾ ਦਿੱਤਾ ਸੀਗਾ ਇੱਕ ਸਮੇਂ ਲਈ, ਪਰ ਹੁਣ ਲੋਕ ਫੇਰ ਉੱਧਰ ਨੂੰ ਮੁੜ ਰਹੇ ਆ। ਅਤੇ ਮੈਂ ਚਾਹੁੰਦੀ ਹਾਂ ਕਿ ਸਾਡੀ ਜੇ ਆਪਾਂ ਪੰਜਾਬ ਨੂੰ ਖੁਸ਼ਹਾਲ ਕਰਨਾ ਤਾਂ ਅਸੀਂ ਇਹ ਉਪਰਾਲਾ ਜਿਹੜਾ ਇਹ ਜ਼ਰੂਰ ਕਰੀਏ ਅਤੇ ਮੇਰੀ ਗੱਲ 'ਤੇ ਗੌਰ ਜ਼ਰੂਰ ਕਰਨ ਜਿਹੜੇ ਮੇਰੇ NRI ਵੀਰ ਆ। ਮੈਨੂੰ ਬਹੁਤ ਆਸ ਆ ਭੈਣਾਂ ਤੋਂ, ਉਹਨਾਂ ਤੋਂ ਕਿ ਐਵੇਂ ਦੇ ਜਿਹੜੇ ਤੁਸੀਂ ਫੰਡ ਭੇਜਿਆ ਕਰੋ ਅਤੇ ਨਾਲ ਉਹਨਾਂ ਨੂੰ ਆਈਡੀਆ ਵੀ ਦਿਆ ਕਰੋ ਕਿ ਭਾਈ ਇਹ ਫੰਡ ਆਹ ਚੀਜ਼ 'ਤੇ ਲੱਗਣਾ ਚਾਹੀਦਾ। ਪੰਜ ਛੇ ਜਿਹੜੀਆਂ ਪਿੰਡਾਂ ਦੇ NRI ਵੀਰ ਭੈਣਾਂ, ਉਹ ਇੱਕ ਆਪਦੇ ਪਿੰਡ 'ਚ ਫੈਕਟਰੀ ਲਾਓ, ਕੁਛ ਫੰਡ ਸਰਕਾਰ ਤੋਂ ਮੰਗੋ ਅਤੇ ਨਾਲੇ ਤਾਂ ਆਪਾਂ ਦੋਨੇ ਰਲ ਮਿਲ ਕੇ ਸਰਕਾਰ ਅਤੇ ਆਪਾਂ ਲੋਕ ਜਿਹੜੇ ਇਕੱਠ ਸਮੂਹ ਹੁੰਦਾ ਜਿਹੜਾ ਬਣ ਕੇ, ਉਹ ਆਪਾਂ ਜਿਹੜੀ ਆਪਦੇ ਨਸ਼ੇ ਨੂੰ ਠੱਲ੍ਹ, ਆਪਦੀ ਜਵਾਨੀ ਨੂੰ ਬਚਾ ਸਕਦੇ ਹਾਂ, ਫੇਰ ਰੰਗਲਾ ਪੰਜਾਬ ਬਣਾ ਸਕਦੇ ਹਾਂ ਅਤੇ ਨਾਲੇ ਸਾਡੇ ਜਿਹੜੇ ਘਰਾਂ ਦੇ ਵਿੱਚੋਂ ਕਲੇਸ਼ ਖਤਮ ਹੋਊਗਾ, ਸਟਰੈਸ ਖਤਮ ਹੋਊਗਾ ਅਤੇ ਅਸੀਂ ਖੁਸ਼ਹਾਲ ਰਵਾਂਗੇ। ਸਾਡੀਆਂ ਮਾਵਾਂ, ਭੈਣਾਂ, ਬੀਬੀਆਂ ਜੋ ਵੀ ਸਾਰੇ ਪੁਰਾਣੇ ਬਜ਼ੁਰਗ ਵਧੀਆ ਉਵੇਂ ਪਹਿਲਾਂ ਵਾਂਗੂ ਹੱਸਣ ਖੇਡਣਗੇ ਕਿ ਉਹ ਫੈਕਟਰੀ ਦੇ ਵਿੱਚ 2-4 ਘੰਟੇ ਆਪਦੇ ਜਿਹੜੀਆਂ ਅੰਦਰਲੀਆਂ ਗੱਲਾਂ ਵੀ ਕਰ ਲੈਣਗੀਆਂ ਉੱਥੇ ਬੈਠ ਕੇ, ਅਤੇ ਨਾਲੇ ਜਿਹੜਾ ਇਹ ਇੱਦਾਂ ਦਾ ਸਮਾਨ ਸਾਨੂੰ ਪੁਰਾਣਾ ਆਪਦੇ ਵਿਰਸੇ ਨਾਲ ਸੰਬੰਧਿਤ ਉਹ ਜੀਵਤ ਵੀ ਰਹਿ ਜੂਗਾ, ਸਾਨੂੰ ਮਿਲਿਆ ਕਰੂਗਾ। ਅਤੇ ਐਵੇਂ ਦੀ ਗੱਲ ਨਹੀਂ ਹੈਗੀ ਕਿ ਆਪਾਂ ਪਰ ਬਰਗਰ, ਪੀਜੇ ਜਾਂ ਇਹੀ ਆਪਾਂ ਵਧੀਆ ਇੱਕ ਸਮੇਂ 'ਤੇ ਇਹ ਆਏ ਸੀ ਅਤੇ ਲੋਕ ਇੱਧਰ ਨੂੰ ਹੋ ਗਏ ਸੀ। ਜਿਹੜੀਆਂ ਸਾਡੀਆਂ ਮਾਵਾਂ, ਦਾਦੀਆਂ ਏ, ਚਾਚੀਆਂ, ਤਾਈਆਂ, ਉਹ ਬੜੇ ਸੋਹਣੇ ਗੁਲਗੁਲੇ, ਮੱਠੀਆਂ, ਕਾਫੀ ਚੀਜ਼ਾਂ ਜਾਣੀ ਦੀ ਉਹ ਪੂੜੇ, ਮਾਲ ਪੂੜੇ, ਉਹ ਚੀਜ਼ਾਂ ਜਿਹੜੀਆਂ ਬਹੁਤ ਤਰੀਕਿਆਂ ਨਾਲ ਬਣਾਉਂਦੀਆਂ ਵੀ ਉੱਥੇ ਆਪਣੇ ਵੀ ਪੀਜੇ ਬਰਗਰ ਕੋਈ ਕੰਮ ਨਹੀਂ ਕਰਨਗੇ। ਅਤੇ ਬਹੁਤ ਚੀਜ਼ਾਂ ਜਿਹੜੀਆਂ ਸਾਡੇ ਵਿਰਾਸਤ ਦੇ ਨਾਲ ਉਹਨਾਂ ਨੇ ਉਸ ਫੈਕਟਰੀ ਨੂੰ ਦੇਣੀਆਂ ਅਤੇ ਉਹ ਜਿਹੜੀਆਂ ਚੀਜ਼ਾਂ ਲੋਕ ਹੁਣ ਬਾਹਰਲੇ ਕੰਟਰੀ ਦੇ ਵੀ ਦੇਖਣ ਆਉਂਦੇ ਹੈਗੇ ਸਾਡੇ ਇੱਧਰ। ਅਤੇ ਮੈਨੂੰ ਲੱਗਦਾ ਵੀ ਸਾਨੂੰ ਜ਼ਰੂਰ ਇਹ ਉਪਰਾਲੇ ਕਰਨੇ ਚਾਹੀਦੇ ਆ। ਮੈਂ ਇੱਕ ਤੁਹਾਡੇ ਨਾਲ ਗੱਲ ਹੋਰ ਸਾਂਝੀ ਕਰਨੀ ਚਾਹੁੰਦੀ ਹਾਂ ਕਿ ਆਪਾਂ ਜੇ ਥੋੜ੍ਹਾ ਪਿੱਛੇ ਚਲੇ ਜਾਈਏ, ਸਾਡੇ ਬਜ਼ੁਰਗ ਜਿਹੜੇ ਆ ਉਹ 95, 85, 100-100 ਸਾਲ ਕਿਉਂ ਜਿਉਂ ਕੇ ਗਏ ਆ? ਕਿਉਂਕਿ ਉਹ ਤਣਾਅ ਨਹੀਂ ਮਹਿਸੂਸ ਕਰਦੇ ਸੀ, ਉਹ ਆਪਦੀ ਖੁੱਲ੍ਹੀ ਜ਼ਿੰਦਗੀ ਜਿਉਂਦੇ ਸੀ, ਕੋਈ ਘੁਟਣ ਨਹੀਂ ਸੀਗੀ ਉਹਨਾਂ ਨੂੰ, ਕਿਸੇ ਦਾ ਦਬਾਅ ਨਹੀਂ ਹੁੰਦਾ ਸੀ। ਉਹ ਥੋੜ੍ਹੇ ਦੇ ਵਿੱਚ ਹੀ ਬਹੁਤ ਖੁਸ਼ ਹੁੰਦੇ ਸੀ। ਜਦੋਂ ਸਾਨੂੰ ਮਤਲਬ ਸਾਨੂੰ ਵੀ ਅੱਧਾ ਕੇਲਾ ਵੀ ਮਿਲ ਜਾਣਾ ਨਾ, ਅਸੀਂ ਪੰਜ ਭੈਣ ਭਰਾ ਸੀ ਅਤੇ ਉਦੋਂ ਲਿਮਟ ਵਿੱਚ ਚੀਜ਼ ਆਉਂਦੀ ਸੀ ਅਤੇ ਸਾਨੂੰ ਸਬਰ ਵੀ ਹੁੰਦਾ ਸੀ। ਉਹ ਚੀਜ਼ ਸਾਨੂੰ ਇਹ ਹੁਣ ਪਤਾ ਲੱਗਦਾ ਕਿ ਸਾਨੂੰ ਉਹ ਅੱਧਾ ਕੇਲਾ ਜਾਂ ਅੱਧਾ ਸੇਬ ਕਿੰਨਾ ਸਬਰ ਸਿਖਾਉਂਦਾ ਸੀ। ਉਹ ਸਾਨੂੰ ਪੂਰਾ ਵੀ ਦੇ ਸਕਦੇ ਸੀ, ਪਰ ਨਹੀਂ, ਉਹ ਚੀਜ਼ ਉੱਥੇ ਆ ਕੇ ਹੁਣ ਸਮਝ ਆਉਂਦੀ ਆ ਵੱਡੇ ਹੋਇਆਂ ਕਿ ਉਹ ਸਾਨੂੰ ਉਸ ਚੀਜ਼ ਨੇ ਇੱਕ ਸਬਰ ਸਿਖਾਇਆ ਵੀ ਤੁਸੀਂ ਸਬਰ 'ਚ ਰਹਿ ਸਕੋ। ਅਤੇ ਬਾਕੀ ਜਿਹੜਾ ਹੈਗਾ ਵੀ ਉਹ ਬਜ਼ੁਰਗ ਜਿਹੜੇ ਖੁਸ਼ ਰਹਿੰਦੇ ਸੀ, ਦੇਖੋ ਵੀ ਸਿਰਫ ਇੱਕ ਘਰ ਦੇ ਬਜ਼ੁਰਗ 'ਤੇ, ਸਿਆਣੇ ਬੰਦੇ 'ਤੇ ਜ਼ਿੰਮੇਵਾਰੀ ਹੁੰਦੀ ਸੀ ਸਾਰੇ ਘਰ ਦੀ, ਅਤੇ ਉਹਨੇ ਮਤਲਬ ਸਾਰੇ ਬੱਚਿਆਂ ਦੇ ਜਾਂ ਸਾਰੇ ਪਰਿਵਾਰ ਦੇ ਕੱਪੜੇ ਲਿਆਉਣੇ, ਰਾਸ਼ਨ ਲਿਆਉਣਾ, ਘਰ ਦਾ ਟੋਟਲੀ ਚੀਜ਼।
ਖੇਤਾਂ ਦੀ ਵੀ ਸਾਰੀ ਰੇਹ ਸਪਰੇਅ ਦੀ ਉਹਦੇ 'ਤੇ ਜ਼ਿੰਮੇਵਾਰੀ ਹੁੰਦੀ ਸੀ। ਅਤੇ ਹੁਣ ਕੀ ਹੈਗਾ ਏ ਵੀ ਆਪਾਂ ਬੱਚਿਆਂ ਨੂੰ ਪਹਿਲਾਂ ਪੁੱਛਦੇ ਹਾਂ ਕਿ ਕੱਪੜੇ ਜਿਹੜੇ ਹੈਗੇ ਆ ਭਾਈ ਤੂੰ ਨਾਲ ਚੱਲ, ਅਤੇ ਬੱਚੇ ਫਿਰ ਉਵੇਂ ਗਿੱਝ ਗਏ। ਹੁਣ ਉਹ ਆਪਾਂ ਗਿਝਾਏ ਹੈਗੇ ਆ, ਜਿਹੜੇ ਆਪਾਂ ਕਹਿੰਦੇ ਹਾਂ ਨਾ ਕਿ ਸਾਡਾ ਤਾਂ ਬੱਚਾ ਜੀ ਪਸੰਦ ਦੇ ਲੀੜੇ ਪਾਉਂਦਾ ਅਤੇ ਸਾਡੇ ਲਿਆਏ ਵੇ ਉਹਨੂੰ ਪਸੰਦ ਨਹੀਂ ਆਉਂਦੇ। ਇਹ ਸਿਰਫ ਆਪਾਂ ਹੀ ਜਿਹੜੀ ਬੇਰੁਜ਼ਗਾਰੀ ਇੱਕ ਆਪਾਂ ਵੀ ਮੁੱਦਾ ਹੈਗੇ ਹਾਂ, ਸਮਾਜ ਵੀ ਇਹਦਾ ਮੁੱਦਾ ਹੈ ਕਿ ਉਹਨੇ ਖੁਦ ਹੀ ਇਹ ਚੀਜ਼ਾਂ ਕ੍ਰੀਏਟ ਕੀਤੀਆਂ ਕਿ ਜੇ ਆਪਾਂ ਪਹਿਲਾਂ ਤੋਂ ਹੀ ਆਪਦੇ ਬੱਚਿਆਂ ਨੂੰ ਉਵੇਂ ਸਿਖਾਵਾਂਗੇ ਕਿ ਸਾਡੇ ਮਾਂ ਪਿਓ ਜਿਹੜੇ ਹੈਗੇ ਆ, ਬੰਦਾ ਸਿਆਣਾ ਬੰਦਾ ਜਾਂਦਾ ਸੀ, ਇੱਕੋ ਨਾਲ ਦੇ ਥਾਨ ਪੜਾ ਲਿਆਉਂਦਾ ਸੀ, ਬੰਦਿਆਂ ਦੇ ਕੁੜਤੇ ਪਜਾਮੇ ਦੇ ਇੱਕੋ ਨਾਲ ਦੇ ਬੱਚਿਆਂ ਦੇ ਹੁੰਦੇ ਸੀ। ਅਤੇ ਜਿਹੜੇ ਸਾਡੇ 'ਚ ਸਬਰ ਸੀਗਾ ਕਿ ਅਸੀਂ ਉਵੇਂ ਦੇ ਲਿਆਏ ਹੀ ਪਾ ਲੈਂਦੇ ਸੀ। ਮੇਰੇ ਖੁਦ ਦੇ ਜਿਹੜੇ ਚਾਚੇ ਤਾਇਆਂ ਦੇ ਵਿਆਹ ਵਿੱਚ ਸਾਡੇ ਤਿੰਨਾਂ ਚਾਰਾਂ ਭੈਣਾਂ ਦੇ ਨਾ ਇੱਕੋ ਹੀ ਪਾੜ ਦੇ ਕੱਪੜੇ ਪਾਏ ਹੋਏ ਆ ਅਤੇ ਸਾਨੂੰ ਹੁਣ ਉਹ ਬੜਾ ਚੰਗਾ ਲੱਗਦਾ। ਵਿੱਚ ਜੇ ਇਹ ਰੁਝਾਨ ਹੋ ਗਿਆ ਸੀ ਕਿ ਨਾ ਵੀ ਜੇ ਉਹਦੇ ਇਹੋ ਜਿਹਾ ਪਾਇਆ ਤਾਂ ਮੈਂ ਨਾਲ ਦਾ ਨਹੀਂ ਪਾਉਣਾ, ਪਰ ਉਹ ਬੜੀ ਚੀਜ਼ ਚੰਗੀ ਲੱਗਦੀ ਜਦੋਂ ਅਸੀਂ ਵੀਡੀਓ ਦੇਖਦੇ ਹਾਂ ਕਿ ਦੇਖੋ ਕਿੰਨਾ ਸਮਾਂ ਜਿਹੜਾ ਬਦਲ ਗਿਆ, ਵੀ ਅਸੀਂ ਵੀ ਬਾਹਲੇ ਪੁਰਾਣੇ ਤਾਂ ਹੈ ਨਹੀਂ ਗੇ, ਪਰ ਥੋੜ੍ਹੇ ਜਿਹੇ ਸਾਲਾਂ ਦੇ ਵਿੱਚ ਸਮੇਂ ਨੇ ਬਹੁਤ ਹੀ ਕਰਵਟ ਲਈ ਹੈ, ਜਿਹੜਾ ਉਹ ਬਦਲ ਗਿਆ। ਅਤੇ ਪਰ ਜਿਹੜੀਆਂ ਪਿਛਲੀਆਂ ਚੀਜ਼ਾਂ ਏ ਉਹ ਸਾਨੂੰ ਚੰਗੀਆਂ ਲੱਗਦੀਆਂ, ਹਜੇ ਵੀ ਅਸੀਂ ਆਪਦੀ ਮਿੱਟੀ ਨਾਲ ਜੁੜੇ ਹੋਏ ਹਾਂ। ਜੁੜੇ ਤਾਂ ਏ ਕਿ ਸਾਡੇ ਮਾਂ ਪਿਓ ਨੇ ਸਾਨੂੰ ਸਿੱਖਿਆ ਦਿੱਤੀ ਆ, ਕਿਉਂਕਿ ਹੁਣ ਜਿਹੜੇ ਮੈਂ ਮਾਫ ਕਰਨਾ ਵੀ ਮਾਵਾਂ ਕਈ ਜਾਂ ਭੈਣਾਂ ਗੁੱਸਾ ਨਾ ਕਰਨ, ਪਰ ਮੈਂ ਇੱਥੇ ਕਹਿਣਾ ਚਾਹਾਂਗੀ ਕਿ ਸਾਡੀ ਜਿਹੜੀ ਹੁਣ ਦੀ ਪੀੜ੍ਹੀ ਆ ਉਹ ਆਪਦੇ ਬੱਚੇ ਨੂੰ ਕਹਿੰਦੀ ਆ ਜਾ ਕੇ ਸੁਣ ਵੀ ਜਿਹੜੀ ਭੂਆ ਨਾਲ ਤੇਰੀ ਨਾਲ ਦਾਦੀ ਕੀ ਗੱਲ ਕਰਦੀ ਆ। ਅਤੇ ਸਾਡੇ ਸਮਿਆਂ ਦੇ ਵਿੱਚ ਸਾਡੀ ਮਾਂ ਚਪੇੜ ਮਾਰਦੀ ਸੀ ਵੀ ਤੁਸੀਂ ਇੱਥੇ ਗੱਲ ਕਰਨ ਕਿਉਂ ਖੜ੍ਹੇ ਹੋ, ਕੀ ਸੁਣਦੇ ਹੋ ਤੁਸੀਂ ਇੱਥੇ, ਚਲੋ ਜਾਓ। ਉਦੋਂ ਜਿਹੜੇ ਬੱਚਿਆਂ ਤੋਂ ਦੂਰ ਹੋ ਕੇ ਘਰ ਦੀ ਕਬੀਲਦਾਰੀ ਦੀ ਗੱਲ ਕੀਤੀ ਜਾਂਦੀ ਸੀ। ਅਤੇ ਹੁਣ ਬੱਚੇ ਕੋਲ ਬੈਠੇ ਹੁੰਦੇ ਆ, ਜਿਹੜੀ ਘਰ ਵਾਲੀ ਆ ਉਹ ਵੀ ਘਰ ਵਾਲੇ ਨਾਲ ਕਲੇਸ਼ ਦੀਆਂ ਸਭ ਗੱਲਾਂ, ਮਾਂ ਨੇ ਐਂ ਕਿਹਾ ਜੀ, ਉਹਦਾ ਫੋਨ ਆਇਆ ਜੀ, ਫਲਾਨਾ ਐਂ ਹੋ ਗਿਆ, ਸਾਰਾ ਉਹ ਕੋਲ ਬੈਠੇ ਉਹ ਬੱਚੇ 'ਤੇ ਅਸਰ ਬਹੁਤ ਭੈੜਾ ਪੈ ਰਿਹਾ। ਉਹ ਫਿਰ ਉਵੇਂ ਦੇ ਅੱਗੇ ਜਿਹੜਾ ਉਹ ਚੱਲਦਾ ਰਹਿੰਦਾ ਉਹਦੇ ਦਿਮਾਗ ਦੇ ਵਿੱਚ, ਕਿਉਂਕਿ ਬੱਚੇ ਤਾਂ ਛੋਟੇ ਹੁੰਦੇ ਆ, ਉਹਦਾ ਕੋਰਾ ਕਾਗਜ਼ ਹੈ, ਜਿਵੇਂ ਦਾ ਦੇਖ ਲਿਆ ਉਵੇਂ ਗਾਹਾਂ ਉਹ ਵਧੀ ਜਾਂਦੇ। ਅਤੇ ਜਿਹੜੇ ਵੱਡੇ ਪਰਿਵਾਰ ਹੁੰਦੇ ਸੀ ਅਤੇ ਸਬਰ ਬਹੁਤ ਸਿਖਾਉਂਦੇ ਸੀ ਅਤੇ ਸਾਨੂੰ ਕਬੀਲਦਾਰੀ ਦੀਆਂ ਗੱਲਾਂ ਬਹੁਤ ਸਿਖਾਉਂਦੇ ਸੀ ਉਹ ਵੱਡੇ ਪਰਿਵਾਰ। ਅਸੀਂ ਜਿਹੜੇ ਹੁਣ ਆਪਾਂ ਸਪੈਸ਼ਲ ਸਿੱਖਿਆ ਦਿੰਦੇ ਹਾਂ ਨਾ ਵੀ ਪੁੱਤ ਐਂ ਨਹੀਂ ਕਰਨਾ, ਧੀਏ ਐਂ ਨਹੀਂ ਕਰਨਾ, ਸਾਨੂੰ ਉਦੋਂ ਜਿਹੜੇ ਆਪਦੇ ਦਾਦੇ ਪੜਦਾਦੀਆਂ ਦੀਆਂ ਬਾਤਾਂ ਕਹਾਣੀਆਂ ਅਸੀਂ ਸੁਣਦੇ ਸੀ ਸਿਦਕ ਨਾਲ, ਅਤੇ ਉਹਦੇ ਵਿੱਚੋਂ ਹੀ ਸਾਨੂੰ ਉਹ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਸੀ। ਅਤੇ ਜਿਹੜੇ ਵੀ ਪੂਰੇ ਸਮੂਹਿਕ ਪਰਿਵਾਰ ਹੁੰਦੇ ਸੀਗੇ, ਵੱਡੇ ਪਰਿਵਾਰ, ਉਹ ਬਹੁਤ ਲਾਹੇਵੰਦ ਹੁੰਦੇ ਸੀ, ਕਿਉਂਕਿ ਸਾਨੂੰ ਨਿੱਕੇ ਹੁੰਦਿਆਂ ਤੋਂ ਹੀ ਜਿਹੜਾ ਕੰਮ ਧੰਦਾ ਉਹ ਕਰਨਾ ਸਿਖਾ ਦਿੱਤਾ ਜਾਂਦਾ ਸੀ ਕਿ ਬਈ ਭਾਈ ਸਾਨੂੰ ਮਤਲਬ ਜਿਵੇਂ ਘੜਾ ਭਰੋ, ਨਲਕਾ ਗੇੜੋ, ਪੱਠੇ ਵੀ ਕੁਤਰੋ ਅਤੇ ਖੇਤ ਗਏ ਹੋਏ ਆ ਬੰਦੇ ਅਤੇ ਚਲੋ ਕੁੜੀਆਂ ਨੇ ਪਾ ਦੇਣਾ। ਅੱਗੇ ਜਦੋਂ ਸਾਡੀਆਂ ਭੂਆ ਦੇ ਰਿਸ਼ਤੇ ਹੋਏ ਅਤੇ ਉਦੋਂ ਦੇਖਣ ਆਇਆ, ਮਤਲਬ ਜਦੋਂ ਰਿਸ਼ਤਾ ਦੇਖਣ ਆਉਂਦੇ ਸੀ ਅਤੇ ਉਹਨਾਂ ਨੇ ਦੇਖਣਾ ਕਿ ਕੁੜੀ ਜਿਹੜੀ ਹੈਗੀ ਆ ਵੀ ਟੋਕਰਾ ਚੱਕ ਕੇ ਅਤੇ ਪੱਠੇ ਜਿਹੜੇ ਪਾ ਰਹੀ ਆ, ਸੰਨੀ ਰਲਾ ਰਹੀ ਆ, ਉਹ ਚੰਗਾ ਸਮਝਿਆ ਜਾਂਦਾ ਸੀ। ਅਤੇ ਹੁਣ ਅੱਜ ਕੱਲ੍ਹ ਦੇ ਮਾਂ ਪਿਓ ਆ ਜਿਹੜੇ, ਉਹ ਬੱਚਿਆਂ ਤੋਂ ਡਰਦੇ ਆ। ਜ਼ਮਾਨਾ ਜਮਾਂ ਹੀ ਉਲਟ ਹੋ ਗਿਆ। ਪਹਿਲਾਂ ਜਿਹੜੇ ਬੱਚੇ ਮਾਂ ਪਿਓ ਤੋਂ ਡਰਦੇ ਸੀ ਅਤੇ ਹੁਣ ਪਤਾ ਨਹੀਂ ਰੀਜਨ ਕੀ ਹੋ ਗਿਆ ਕਿ ਜਿਹੜੇ ਮਾਂ ਪਿਓ ਉਹ ਬੱਚਿਆਂ ਤੋਂ ਡਰਦੇ ਆ ਅਤੇ ਜਿਹਦੇ ਨਾਲ ਸਾਡਾ ਸਮਾਜ ਜਿਹੜਾ ਹੈਗਾ ਇਹ ਕੁਰਾਹੇ ਪੈ ਰਿਹਾ। ਕਿਉਂਕਿ ਅਸੀਂ ਛੋਟੇ ਹੁੰਦੇ ਬੱਚੇ ਨੂੰ ਹੀ ਜੇ ਚੰਗੀਆਂ ਆਦਤਾਂ, ਚੰਗੀਆਂ ਚੀਜ਼ਾਂ ਸਿਖਾਵਾਂਗੇ ਤਾਂ ਸਾਡੇ ਬੇਰੁਜ਼ਗਾਰੀ ਜਾਂ ਅਸੀਂ ਉਹਦੇ ਨਾਲ ਵੀ ਨਜਿੱਠ ਲਾਂਗੇ। ਕਿੰਨੀਆਂ ਖੁਦਕੁਸ਼ੀਆਂ ਹੋ ਰਹੀਆਂ ਸਟਰੈਸ ਦੇ ਨਾਲ, ਕਿੰਨੇ ਹਾਦਸੇ ਹੋ ਰਹੇ ਆ। ਆਪਾਂ ਘਰੋਂ ਨਿਕਲਦੇ ਹਾਂ ਵਧੀਆ ਅਤੇ ਉੱਥੇ ਜਾ ਕੇ ਗੱਡੀ ਵੱਜ ਜਾਂਦੀ ਆ ਜਾਂ ਕੋਈ ਮਾਰ ਦਿੰਦਾ। ਇਹਦਾ ਕਾਰਨ ਇਹੀ ਹੈ ਕਿ ਜਿਹੜੇ ਘਰ ਦੇ ਪਰਿਵਾਰ ਹੈ ਉਹ ਛੋਟੇ ਹੋ ਗਏ, ਆਪਾਂ ਕਮਰੇ ਅੱਡੋ ਅੱਡ ਬਣਾ ਲਏ। ਦੇਖੋ, ਅੱਗੇ ਇੱਕੋ ਹੀ ਸਵਾਤ ਵਿੱਚ, ਕੱਚੀ ਦੇ ਵਿੱਚ ਸਾਰੇ ਪੈਂਦੇ ਸੀ, ਕਿੰਨਾ ਵਧੀਆ ਨੀਂਦ ਆਉਂਦੀ ਸੀ। ਅਤੇ ਹੁਣ ਆਪਾਂ ਜਿਹੜੀਆਂ ਕੰਧਾਂ ਕੱਢ ਲਈਆਂ ਅਤੇ ਉਹ ਨਾਲ ਦੇ ਕਮਰੇ 'ਚ ਪਏ ਆਪਣੇ ਮਾਂ ਪਿਓ ਨੂੰ ਜਾਂ ਕਿਸੇ ਨੂੰ ਵੀ ਅਟੈਕ ਹੋ ਜਾਂਦਾ ਅਤੇ ਸਾਨੂੰ ਉਹਦੀ ਆਵਾਜ਼ ਵੀ ਨਹੀਂ ਪਤਾ ਲੱਗਦੀ ਕਿ ਉਹਨੇ ਆਵਾਜ਼ਾਂ ਮਾਰੀਆਂ ਜਾਂ ਨਹੀਂ। ਅਤੇ ਸੁਬਾਹ ਉੱਠ ਕੇ ਆਪਾਂ ਕਹਿ ਦਿੰਦੇ ਹਾਂ ਕਿ ਉਹ ਤਾਂ ਰਾਤ ਨੂੰ ਇੰਨਾ ਹੀ ਸੁੱਤਾ ਹੀ ਰਹਿ ਗਿਆ, ਪਰ ਨਹੀਂ, ਕੋਈ ਤਾਂ ਹੱਥ ਪੈਰ ਬੰਦਾ ਮਾਰਦਾ ਹੀ ਆ। ਅਤੇ ਇਹਦਾ ਕਰਕੇ ਵੀ ਜਿਹੜਾ ਸਾਨੂੰ ਮੈਂ ਇੱਥੇ ਇਹ ਦੱਸਿਆ ਕਿ ਜਿਹੜਾ ਸਾਨੂੰ ਵੱਡੇ ਪਰਿਵਾਰ ਆ ਉਹ ਕਿੰਨਾ ਜੋੜਦੇ ਸੀਗੇ ਅਤੇ ਜਿਹੜੇ ਅਸੀਂ ਹੁਣ ਇਕੱਲੇ ਇਕੱਲੇ, ਪਹਿਲਾਂ ਤਾਂ ਆਪਾਂ ਪੰਜ ਕੁ ਜੀਅ ਹੁੰਦੇ ਹਾਂ ਅਤੇ ਉਹ ਵੀ ਅਸੀਂ ਅਲੱਗ ਅਲੱਗ ਕਮਰਾ ਜਿਹੜਾ ਬਣਾ ਲੈਂਦੇ ਹਾਂ ਵੀ ਆਹ ਬੇਟੇ ਦਾ ਆ, ਇਹਦਾ ਇਹਦਾ। ਉੱਥੋਂ ਹੀ ਸ਼ੁਰੂਆਤ ਹੋ ਜਾਂਦੀ ਆ। ਬੇਟਾ ਹਜੇ ਜੰਮਿਆ ਵੀ ਨਹੀਂ ਹੁੰਦਾ, ਧੀ ਜੰਮੀ ਵੀ ਨਹੀਂ ਹੁੰਦੀ ਅਤੇ ਆਪਾਂ ਉਹਨਾਂ ਦੇ ਰੂਮ ਅੱਡ ਅੱਡ ਕਰ ਦਿੰਦੇ ਹਾਂ। ਜੇ ਆਪਾਂ ਇਕੱਠੇ ਬੈਠਾਂਗੇ, ਇਕੱਠੇ ਆਪਾਂ ਗੱਲਾਂ ਬਾਤਾਂ ਕਰਾਂਗੇ, ਫਿਰ ਫੋਨਾਂ ਤੋਂ ਵੀ ਦੂਰ ਰਵਾਂਗੇ ਤਾਂ ਆਪਾਂ ਬਿਮਾਰੀਆਂ ਤੋਂ ਵੀ ਦੂਰ ਰਵਾਂਗੇ ਅਤੇ ਜਿਹੜਾ ਸਟਰੈਸ ਤੋਂ ਵੀ ਦੂਰ ਰਵਾਂਗੇ। ਬਾਕੀ ਬੱਚੇ ਨੂੰ ਜਿਹੜਾ ਹੈਗਾ ਏ ਉਹ ਆਂਢ ਗੁਆਂਢ ਨਾਲ ਵੀ, ਰਿਸ਼ਤੇਦਾਰ ਨਾਲ ਆਏ ਨਾਲ ਕਿਵੇਂ ਬੋਲਣਾ, ਚਾਚੀ ਤਾਈ ਨੂੰ ਆਪਾਂ ਕਿਵੇਂ ਬੁਲਾਉਣਾ, ਆਂਢ ਗੁਆਂਢ ਨੂੰ ਕਿਵੇਂ, ਸਾਰਾ ਉਹ ਮੇਰੇ ਹਿਸਾਬ ਨਾਲ ਸਾਨੂੰ ਦੱਸਣਾ ਚਾਹੀਦਾ ਤਾਂ ਕਿ ਅਸੀਂ ਖੁਸ਼ ਰਹੀਏ, ਖੁਸ਼ਹਾਲ ਰਹੀਏ। ਅਤੇ ਇੰਨੇ ਕੁ ਮੇਰੇ ਵਿਚਾਰ ਸੀਗੇ ਅਤੇ ਤੁਸੀਂ ਆਪਣੇ ਸੁਝਾਅ ਜ਼ਰੂਰ ਦੇਣੇ ਇਹਦੇ 'ਤੇ। ਸ਼ੁਕਰੀਆ ਜੀ।